ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਪਹਿਲਾਂ ਸੁਖਬੀਰ ਜਿਤਾਇਆ, ਜਲਾਲਾਬਾਦ ਵਿੱਚ ਵਿਕਾਸ ਦਾ ਤੂਫਾਨ ਆਇਆ, ਹਰ ਪਾਸੇ ਖੁਸ਼ਹਾਲੀ ਛਾਈ, ਸਾਡੀ ਗੱਲ ਪੂਰੇ ਪੰਜਾਬ ਵਿੱਚ ਬਣਾਈ। ਫਿਰ ਆ ਗਿਆ ਅਵਲਾ ਰਾਮ, ਜਿਸ ਨੇ ਲਿਆਂਦਾ ਰਾਜਵੀਰਾਂ, ਸਾਨੂੰ ਅਨੇਕਾਂ ਤੋਹਫੇ ਦਿੱਤੇ, ਨਾਲੇ ਫਕਰ ਕਰਵਾਇਆ ਕਿ ਅਸੀਂ ਇੱਕ ਖਾਨਦਾਨੀ ਬੰਦਾ ਜਿਤਾਇਆ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਫਿਰ ਫੁੱਟੀ ਕਿਸਮਤ ਆ ਸਾਡੀ, ਪੰਜਾਬ ਵਿੱਚ ਬੱਦਲਾਂ ਦਾ ਨਾਰਾ ਆਇਆ, ਜਿਸ ਨੇ ਤੈਨੂੰ ਜਲਾਲਾਬਾਦ ਦੇ ਸਿਰ ਤੇ ਆਣ ਬਿਠਾਇਆ। ਦੋ ਹੀਰੇ ਖੋਹ ਲਏ ਸਾਡੇ ਤੋਂ, ਬਦ ਅਸੀਸਾਂ ਦੇਣੇ ਆ, ਐਮਸੀ ਚੋਣਾਂ ਵਿੱਚ ਹੋਏ ਤਕਰਾਰ ਨੂੰ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਅੱਜ ਇੱਥੇ ਨਸ਼ਾ, ਡਰਾ, ਸੱਟਾ, ਬੁੱਕ, ਜੂਆ, ਹਰ ਪਾਸੇ ਭ੍ਰਿਸ਼ਟਾਚਾਰ ਤੇ ਗੁੰਡਾਗਰਦੀ ਦੀ ਭਰਮਾਰ। ਸਾਡੇ ਆਲਾ ਤਾਂ ਪੈਸੇ ਪਿੱਛੇ ਅੰਨ੍ਹਾ ਹੋ ਗਿਆ ਏ। ਭਗਵੰਤ ਮਾਨਾ, ਤੂੰ ਹੀ ਕੁਝ ਭਲਾ ਕਰ ਦੇ, ਕਿਉਂਕਿ ਤੂੰ ਵੀ ਸਾਡਾ ਹਜ਼ਾਰਾਂ ਵੋਟਾਂ ਦਾ ਕਰਜ਼ਦਾਰ ਏ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਜਲਾਲਾਬਾਦ ਰੋਂਦਾ ਏ ਅੱਜ ਤੇਰੇ ਬੱਦਲਾਂ ਨੂੰ, ਹਲਕੇ ਦੀ ਕੁੰਡਲੀ ਵਿੱਚ ਬੈਠੇ ਦੋ ਮੂਹੇ ਸੱਪ ਵਰਗੇ ਭਰਾ ਨੂੰ। ਜਲਾਲਾਬਾਦ ਰੋਂਦਾ ਅੱਜ ਤੇਰੇ ਬੱਦਲਾਂ।